ਇਸ ਸੰਸਾਰ ਦੇ ਵਿੱਚ ਇੱਕ ਪਾਪ ਵੀ ਬੜੀ ਵੱਡੀ ਬਿਮਾਰੀ ਹੈ ਸਾਧ ਸੰਗਤ 'ਚ। ਉਸ ਪਾਪ ਤੋਂ ਤੁਹਾਨੂੰ ਸਤਸੰਗ ਨੇ ਨਹੀਂ ਬਚਾਉਣਾ। ਜੇ ਮੈਂ ਇਹ ਵੀ ਕਹਿ ਦਿਆਂ ਤੇ ਮਤਲਬ ਇਹਦਾ ਵਿਚਾਰ ਕਰਨੀ ਸਾਧ ਸੰਗਤ 'ਚ, ਗੁਰੂ ਪੀਰ ਵੀ ਨਹੀਂ ਬਚਾਉਣਾ ਸਾਧ ਸੰਗਤ 'ਚ। ਓਹੋ ਹੋ, ਬੜਾ ਧਿਆਨ ਰੱਖਿਓ ਇਸ ਗੱਲ ਦਾ। ਇਸ ਪਾਪ ਤੋਂ ਨਾਮ ਨੇ ਨਹੀਂ ਬਚਾਉਣਾ, ਇਸ ਪਾਪ ਤੋਂ ਗੁਰਬਾਣੀ ਨੇ ਨਹੀਂ ਬਚਾਉਣਾ, ਇਸ ਪਾਪ ਤੋਂ ਤੁਹਾਡੇ ਦਾਨ ਪੁੰਨ ਨੇ ਨਹੀਂ ਬਚਾਉਣਾ। ਤੇ ਬਚਣਾ ਕਿਸ ਤਰ੍ਹਾਂ ਹੈ? ਬਚਣਾ ਇਸ ਤਰ੍ਹਾਂ ਹੈ, ਜੇ ਤੁਹਾਡੇ ਮਨ 'ਚ ਹੋਏਗਾ ਨਾ ਭਈ ਮੇਰਾ ਸਤਿਗੁਰੂ ਮੈਨੂੰ ਵੇਖਦਾ ਪਿਆ, ਫਿਰ ਪਾਪ ਤੋਂ ਬਚਿਆ ਜਾਣਾ ਸਾਧ ਸੰਗਤ 'ਚ। ਅੱਜ ਗੱਲ ਕਰਦੇ ਪਏ, ਜੇ ਤੁਹਾਡੇ ਮਨ 'ਚ ਡਰ ਹੈ, ਭੈ ਵੇ ਕਿ ਜਿਹੜਾ ਅਕਾਲ ਪੁਰਖ ਹੈ ਨਾ, ਭਾਵੇਂ ਅੰਦਰ ਵੜ ਕੇ ਦਰਵਾਜ਼ੇ ਬੰਦ ਕਰਕੇ ਪਾਪ ਕਰ ਲਓ, ਭਗਵਾਨ ਉੱਥੇ ਹੀ ਵੇਖਦਾ ਪਿਆ ਸਾਧ ਸੰਗਤ 'ਚ, ਉਹ ਸਤਿਗੁਰੂ ਉੱਥੇ ਹੀ ਵੇਖਦਾ ਪਿਆ। ਭਾਵੇਂ ਸਾਰਾ ਕਰ ਕਰ ਲਓ, ਭਗਵਾਨ ਉੱਥੇ ਵੇਖਦਾ ਪਿਆ। ਇਸ ਵਾਸਤੇ ਬੜਾ ਧਿਆਨ ਰੱਖਿਆ ਕਰੋ, ਜਦੋਂ ਵੀ ਸਤਿਗੁਰ ਕਿਰਪਾ ਕਰੇ ਇਸ਼ਨਾਨ ਕਰਦੇ ਹੋ, ਆਪਣੇ ਬਾਥਰੂਮ 'ਚ ਵੀ ਉਹ ਭਗਵਾਨ ਵੇਖਿਆ ਇੱਥੇ ਮੈਨੂੰ ਵੇਖਦਾ ਪਿਆ ਸਾਧ ਸੰਗਤ 'ਚ, ਉੱਥੇ ਮਨ ਨੂੰ ਖੁੱਲ੍ਹਾ ਨਾ ਛੱਡੋ ਗੁਰੂ ਦੇ ਪਿਆਰੇ, ਉੱਥੇ ਧਿਆਨ ਰੱਖੋ ਸਾਧ ਸੰਗਤ 'ਚ, ਬੜਾ ਧਿਆਨ ਰੱਖੋ ਗੁਰੂ ਦੇ ਪਿਆਰਿਓ। ਇਸ ਪਾਪ ਤੋਂ ਉਦੋਂ ਬਚਿਆ ਜਾਣਾ ਹੈ, ਨਹੀਂ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਪਾਪ ਤੋਂ ਬਚਾਉਣ ਵਾਲੀ ਸਾਧ ਸੰਗਤ 'ਚ। ਜੇ ਆਪਾਂ ਨੇ ਗੁਰੂ ਦਾ, ਸਾਧੂ ਮਹਾਤਮਾ ਦਾ, ਸ਼ਾਸਤਰ ਵੇਦ ਦਾ ਡਰ ਕੱਢ ਦਿੱਤਾ ਅੰਦਰੋਂ, ਖਤਮ ਹੈ ਗੱਲ ਗੁਰੂ ਦੇ ਪਿਆਰਿਓ। ਭੈ ਚਿਤ ਲਾਵੋ ਕੀਰਤ ਗਾਵੋ ਸਾਧ ਸੰਗਤ ਜੀ। ਕੀਰਤ ਕਹਿੰਦੇ ਨੇ ਸਤਿਗੁਰੂ ਸੋਭਾ ਕਰੋ ਸਾਧ ਸੰਗਤ ਜੀ, ਪਰਮੇ ਸੋਭਾ ਕਰੋ ਗੁਰੂ ਦੇ ਪਿਆਰਿਓ। ਚੱਲਦਿਆਂ, ਬੈਠਿਆਂ, ਖਲੋਤਿਆਂ ਸਿਮਰਨ ਕਰਿਆ ਕਰੋ ਸਾਧ ਸੰਗਤ ਜੀ।